ਤੇਰਾਂ, ਚੌਦਾਂ ਤੇ ਪੰਦਰਾਂ ਤਰੀਕ ਨੂੰ ਇੱਥੇ ਮੁਹੱਲਾ ਚੱਲੇਗਾ। ਉਹਦੇ ਵਿੱਚ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਹੈਗੀਆਂ ਨੇ, ਜਿੱਥੇ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਜਿਹੜਾ ਹੈਗਾ ਨਾਕੇਬੰਦੀ, ਪੈਟਰੋਲਿੰਗ ਕਰਕੇ ਤਕਰੀਬਨ ਪੰਜ ਹਜ਼ਾਰ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ ਆਪਣੀ ਡਿਊਟੀ ਤੇ ਲਗਾਏ ਗਏ ਨੇ। ਉਸ ਤੋਂ ਇਲਾਵਾ ਅਸੀਂ ਵੱਖ-ਵੱਖ ਥਾਵਾਂ ਤੇ ਕੈਮਰੇ ਲਗਾ ਕਰਕੇ ਕਰੀਬ ਉਨੱਤੀ ਪੁਆਇੰਟ ਜਿਹੜੇ ਹੈਗੇ ਨੇ ਸਾਡੇ ਆਪਾਂ ਆਈਡੈਂਟੀਫਾਈ ਕੀਤੇ ਔਰ ਉਹਨਾਂ ਦੇ ਤੇ ਕਰੀਬ ਡੇਢ ਸੌ ਕਰੀਬ ਕੈਮਰੇ ਲਗਾ ਕਰਕੇ ਆਪਾਂ ਲਗਾਤਾਰ ਇੱਕ ਨਿਗਾਹ ਜਿਹੜੀ, ਜਿਹਨੂੰ ਤੀਜੀ ਨਿਗਾਹ ਵੀ ਕਹਿੰਦੇ ਹਾਂ ਆਪਾਂ, ਉਹ ਰੱਖ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੁੰਦਾ ਹੈਗਾ ਕਿ ਕੋਈ ਵੀ ਬੰਦਾ ਜਿਹੜਾ ਹੈਗਾ ਜੋ ਰੂਲਸ ਫੋਲੋ ਨਹੀਂ ਕਰ ਰਿਹਾ ਹੈਗਾ, ਉਹਦੇ ਤੇ ਨਕੇਲ ਕੱਸੀ ਜਾ ਸਕੇ। ਬਿਲਕੁਲ ਹਰ ਥਾਂ ਜਿੱਥੇ ਪਬਲਿਕ ਦਾ ਜਾਣਾ ਆਣਾ ਹੈਗਾ, ਆਪਾਂ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਸਾਨੂੰ ਐਸਜੀਪੀਸੀ ਦਾ ਵੀ ਪੂਰਾ ਸਹਿਯੋਗ ਰਿਹਾ ਹੈਗਾ। ਉਹਨਾਂ ਵੱਲੋਂ ਜਿੱਥੇ ਜਿੱਥੇ ਸਾਨੂੰ ਲੋੜ ਸੀਗੀ ਆਪਾਂ ਕੈਮਰੇ ਲਗਵਾਏ ਗਏ ਨੇ। ਇਸ ਤੋਂ ਇਲਾਵਾ ਸਾਡੇ ਵੱਲੋਂ ਕੈਮਰੇ ਲਗਾਏ ਗਏ ਨੇ ਔਰ ਸਾਰਾ ਇੱਕ ਜਿਹੜਾ ਕੰਟਰੋਲ ਰੂਮ ਇੱਥੇ ਆਪਾਂ ਸਥਾਪਿਤ ਕੀਤਾ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜਾ ਹੈਗਾ ਸਾਡੇ ਆਪਣੇ ਪੁਲਿਸ ਪਰਸਨਲ ਜਿਹੜੇ ਹੈਗੇ ਉਹਨੂੰ ਮੈਨ ਕਰਕੇ ਦੇਖ ਰਹੇ ਨੇ ਕਿ ਕੌਣ ਬੰਦਾ ਕਿੱਥੋਂ ਜਾ ਰਿਹਾ ਹੈ, ਕਿੱਥੋਂ ਆ ਰਿਹਾ ਹੈਗਾ, ਟ੍ਰੈਫਿਕ ਦਾ ਫਲੋ ਸਮੂਥ ਹੈਗਾ ਕਿ ਨਹੀਂ ਹੈਗਾ। ਜੇਕਰ ਕਿਤੇ ਕੋਈ ਇੰਟਰਵੈਂਸ਼ਨ ਦੀ ਲੋੜ ਹੈਗੀ ਹੈ, ਮੰਨ ਲਓ ਕਿਤੇ ਟ੍ਰੈਫਿਕ ਜੈਮ ਹੋ ਜਾਂਦਾ ਹੈ, ਤਾਂ ਸਾਡੇ ਕੋਲ ਆਪਣੇ ਚਾਰ ਜਿਹੜੇ ਹੈਗੇ ਨੇ ਟ੍ਰੈਫਿਕ ਦੇ ਸਕੁਆਡ ਆਪਾਂ ਬਣਾਏ ਹੋਏ ਨੇ। ਇਸ ਤੋਂ ਇਲਾਵਾ ਪੰਜ ਮੋਟਰਸਾਈਕਲ ਸਕੁਆਡ ਬਣਾਏ ਨੇ, ਉਹਨਾਂ ਨੂੰ ਉੱਥੇ ਭੇਜ ਕੇ ਉਹਨੂੰ ਇੰਟਰਵੈਂਸ਼ਨ ਕਰਕੇ ਆਪਾਂ ਰਿਜ਼ੋਲਵ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੋਲੇ ਮਹੱਲੇ ਦੌਰਾਨ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਇਸ ਵਕਤ ਜੋ ਪ੍ਰਬੰਧ ਨੇ ਉਹ ਪੰਜ ਹਜ਼ਾਰ ਪੁਲਿਸ ਮੁਲਾਜ਼ਮਾਂ ਤੋਂ ਵੱਧ ਦੇ ਪ੍ਰਬੰਧ ਜੋ ਮੁਕੰਮਲ ਕਰ ਲਏ ਗਏ ਹਨ ਤੇ ਮਾੜੇ ਅਨਸਰਾਂ ਤੇ ਨਜ਼ਰ ਰੱਖਣ ਦੇ ਲਈ ਪ੍ਰਸ਼ਾਸਨ ਵੱਲੋਂ ਤੇ ਪੁਲਿਸ ਵਿਭਾਗ ਵੱਲੋਂ ਕੈਮਰੇ ਲਗਾਏ ਗਏ ਨੇ। ਥਾਂ ਥਾਂ ਤੇ ਡੇਢ ਸੌ ਤੋਂ ਵੱਧ CCTV ਕੈਮਰਿਆਂ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। ਇਹ ਕੰਟਰੋਲ ਰੂਮ ਦੀਆਂ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੇਖ ਰਹੀ ਹੈ, ਜਿੱਥੇ ਕਿ ਐਸਐਸਪੀ ਗੁਲਨੀਤ ਸਿੰਘ ਖੁਰਾਨਾ, ਜੋ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਨੇ, ਆਪ ਖੁਦ ਕੰਟਰੋਲਿੰਗ ਕਰ ਰਹੇ ਨੇ ਕਿ ਕਿਸ ਤਰ੍ਹਾਂ ਵਿਜ਼ਿਟ ਕਰ ਰਹੇ ਆ ਵੀ ਕੈਮਰਿਆਂ ਤੇ ਕਿਸ ਤਰ੍ਹਾਂ ਮਾੜੇ ਅਨਸਰਾਂ ਤੇ ਕਿਸ ਤਰ੍ਹਾਂ ਨਕੇਲ ਪਾਈ ਜਾ ਸਕਦੀ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਐਸਐਸਪੀ ਸਾਹਿਬ। ਕਿਸ ਤਰ੍ਹਾਂ ਦੇ ਪ੍ਰਬੰਧ ਜੋ ਹੈ ਇਸ ਵੇਲੇ ਪੁਲਿਸ ਵੱਲੋਂ ਕੀਤੇ ਗਏ ਨੇ, ਕਿੰਨੇ ਪੁਲਿਸ ਮੁਲਾਜ਼ਮ ਲਗਾਏ ਗਏ ਨੇ ਤੇ CCTV ਕੈਮਰਿਆਂ ਨਾਲ ਕਿਵੇਂ ਕੰਟਰੋਲਿੰਗ ਕੀਤੀ ਜਾ ਰਹੀ ਹੈ?
ਜੀ, ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਾਰੀ ਸੰਗਤਾਂ ਨੂੰ ਹੋਲੇ ਮੁਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜਿੱਥੇ ਆਪਣਾ ਹੋਲਾ ਮੁਹੱਲਾ ਆਖਰੀ ਦੇ ਪੜਾਅ ਵਿੱਚ ਆ ਰਿਹਾ ਹੈਗਾ, ਕੱਲ ਸਵੇਰ ਤੋਂ ਅਨੰਦਪੁਰ ਸਾਹਿਬ ਵਿਖੇ ਮੁਹੱਲਾ ਸ਼ੁਰੂ ਹੋ ਜਾਏਗਾ ਤੇ ਤੇਰਾਂ, ਚੌਦਾਂ ਤੇ ਪੰਦਰਾਂ ਤਰੀਕ ਨੂੰ ਇੱਥੇ ਮੁਹੱਲਾ ਚੱਲੇਗਾ। ਉਹਦੇ ਵਿੱਚ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਹੈਗੀਆਂ ਨੇ, ਜਿੱਥੇ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਜਿਹੜਾ ਹੈਗਾ ਨਾਕੇਬੰਦੀ, ਪੈਟਰੋਲਿੰਗ ਕਰਕੇ ਤਕਰੀਬਨ ਪੰਜ ਹਜ਼ਾਰ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ ਆਪਣੀ ਡਿਊਟੀ ਤੇ ਲਗਾਏ ਗਏ ਨੇ।
ਉਸ ਤੋਂ ਇਲਾਵਾ ਅਸੀਂ ਵੱਖ-ਵੱਖ ਥਾਵਾਂ ਤੇ ਕੈਮਰੇ ਲਗਾ ਕਰਕੇ ਕਰੀਬ ਇਕੱਤੀ ਪੁਆਇੰਟ ਜਿਹੜੇ ਹੈਗੇ ਨੇ ਸਾਡੇ ਆਪਾਂ ਆਈਡੈਂਟੀਫਾਈ ਕੀਤੇ ਨੇ ਔਰ ਉਹਨਾਂ ਦੇ ਤੇ ਕਰੀਬ ਡੇਢ ਸੌ ਕਰੀਬ ਕੈਮਰੇ ਲਗਾ ਕਰਕੇ ਆਪਾਂ ਲਗਾਤਾਰ ਇੱਕ ਨਿਗਾਹ ਜਿਹੜੀ ਹੈਗੀ, ਜਿਹਨੂੰ ਤੀਜੀ ਨਿਗਾਹ ਵੀ ਕਹਿੰਦੇ ਹਾਂ ਆਪਾਂ, ਉਹ ਰੱਖ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੁੰਦਾ ਹੈਗਾ ਕਿ ਕੋਈ ਵੀ ਬੰਦਾ ਜਿਹੜਾ ਹੈਗਾ ਜੋ ਰੂਲਸ ਫੋਲੋ ਨਹੀਂ ਕਰ ਰਿਹਾ ਹੈਗਾ, ਉਹਦੇ ਤੇ ਨਕੇਲ ਕੱਸੀ ਜਾ ਸਕੇ। ਅਗਰ ਕਿਤੇ ਸਾਡੀ ਆਪਣੀ ਕਾਰਗੁਜ਼ਾਰੀ ਢਿੱਲੀ ਹੈਗੀ ਹੈ, ਮੰਨ ਲਓ ਕੋਈ ਮੁਲਾਜ਼ਮ ਹੈਗਾ ਉਹ ਪ੍ਰੋਪਰਲੀ ਡਿਊਟੀ ਨਹੀਂ ਕਰ ਰਿਹਾ ਹੈ, ਕਿਤੇ ਕੋਈ ਨਾਕੇ ਤੇ ਸਾਡੀ ਫੋਰਸ ਮੌਜੂਦ ਨਹੀਂ ਹੈਗੀ ਹੈ, ਤਾਂ ਉਹਨੂੰ ਵੀ ਜਿਹੜਾ ਹੈਗਾ ਆਪਾਂ ਉਹਨੂੰ ਚੈੱਕ ਕਰਕੇ ਉਹਨੂੰ ਅਪਡੇਟ ਕਰਾਈਏ ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਪਬਲਿਕ ਨੂੰ ਕੋਈ ਵੀ ਇਨਕਨਵੀਨੀਅੰਸ ਕਾਜ਼ ਨਾ ਹੋਵੇ।
ਸਰ, ਸਭ ਤੋਂ ਪਹਿਲਾਂ ਦੇਖਿਆ ਜਾਂਦਾ ਕਿ ਗੁਰੂ ਘਰਾਂ ਦੇ ਵਿੱਚ ਜੇਬ ਕਤਰੇ ਆਏ ਆਪਣਾ ਜੋ ਮਤਲਬ ਅੰਜਾਮ ਦੇ ਦਿੰਦੇ ਨੇ, ਪਰ ਮੈਂ ਦੇਖ ਰਿਹਾ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਜੋ ਹੈ CCTV ਕੈਮਰੇ ਪ੍ਰੋਪਰ ਲਗਾਏ ਗਏ ਨੇ।
ਬਿਲਕੁਲ, ਹਰ ਥਾਂ ਜਿੱਥੇ ਪਬਲਿਕ ਦਾ ਜਾਣਾ ਆਣਾ ਹੈਗਾ, ਆਪਾਂ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਸਾਨੂੰ ਐਸਜੀਪੀਸੀ ਦਾ ਵੀ ਪੂਰਾ ਸਹਿਯੋਗ ਰਿਹਾ ਹੈਗਾ। ਉਹਨਾਂ ਵੱਲੋਂ ਜਿੱਥੇ ਜਿੱਥੇ ਸਾਨੂੰ ਲੋੜ ਸੀਗੀ ਆਪ ਕੈਮਰੇ ਲਗਵਾਏ ਗਏ ਨੇ। ਇਸ ਤੋਂ ਇਲਾਵਾ ਸਾਡੇ ਵੱਲੋਂ ਕੈਮਰੇ ਲਗਾਏ ਗਏ ਨੇ ਔਰ ਸਾਰਾ ਇੱਕ ਜਿਹੜਾ ਕੰਟਰੋਲ ਰੂਮ ਇੱਥੇ ਆਪਾਂ ਸਥਾਪਿਤ ਕੀਤਾ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜਾ ਹੈਗਾ ਸਾਡੇ ਆਪਣੇ ਪੁਲਿਸ ਪਰਸਨਲ ਜਿਹੜੇ ਹੈਗੇ ਉਹਨੂੰ ਮੈਨ ਕਰਕੇ ਦੇਖ ਰਹੇ ਨੇ ਕਿ ਕੌਣ ਬੰਦਾ ਕਿੱਥੋਂ ਜਾ ਰਿਹਾ ਹੈ, ਕਿੱਥੋਂ ਆ ਰਿਹਾ ਹੈਗਾ, ਟ੍ਰੈਫਿਕ ਦਾ ਫਲੋ ਸਮੂਥ ਹੈਗਾ ਕਿ ਨਹੀਂ ਹੈਗਾ। ਜੇਕਰ ਕਿਤੇ ਕੋਈ ਇੰਟਰਵੈਂਸ਼ਨ ਦੀ ਲੋੜ ਹੈਗੀ ਹੈ, ਮੰਨ ਲਓ ਕਿਤੇ ਟ੍ਰੈਫਿਕ ਜੈਮ ਹੋ ਜਾਂਦਾ ਹੈ, ਤੇ ਸਾਡੇ ਕੋਲ ਆਪਣੇ ਚਾਰ ਜਿਹੜੇ ਹੈਗੇ ਨੇ ਟ੍ਰੈਫਿਕ ਦੇ ਸਕੁਆਡ ਆਪਾਂ ਬਣਾਏ ਹੋਏ ਨੇ। ਇਸ ਤੋਂ ਇਲਾਵਾ ਪੰਜ ਮੋਟਰਸਾਈਕਲ ਸਕੁਆਡ ਬਣਾਏ ਨੇ, ਉਹਨਾਂ ਨੂੰ ਉੱਥੇ ਭੇਜ ਕੇ ਉਹਨੂੰ ਇੰਟਰਵੈਂਸ਼ਨ ਕਰਕੇ ਆਪਾਂ ਰਿਜ਼ੋਲਵ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਥੋੜਾ ਐਕਸਪਲੇਨ ਕਰ ਸਕਦੇ ਹੋ, ਕਿਉਂਕਿ ਵਿੰਡੋ ਦੇ ਵਿੱਚ ਦੇਖੋ ਜਿਸ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਕਿ ਪੰਦਰਾਂ ਤੋਂ ਵੱਧ ਕੈਮਰੇ ਨੇ, ਥੋੜਾ ਐਕਸਪਲੇਨ ਕਰ ਦਿਓ ਕਿ ਕੀ ਕੀ ਨਜ਼ਰ ਰੱਖੀ ਜਾ ਰਹੀ ਹੈ ਜੀ।
ਤੇ ਬਿਲਕੁਲ ਦੇਖੋ ਜੀ, ਇਸ ਤਰ੍ਹਾਂ ਹੁਣ ਸ਼ਹਿਰ ਦਾ ਇਲਾਕਾ ਹੈਗਾ, ਇਹਦੇ ਵਿੱਚ ਲੋਕੀ ਮੋਸਟਲੀ ਜਿਹੜਾ ਹੈਗੇ ਨੇ ਪੈਦਲ ਤੁਰ ਰਹੇ ਹੋ, ਤੁਸੀਂ ਉੱਪਰ ਵਾਲੇ ਪਾਸੇ ਦੇਖ ਸਕਦੇ ਹੈਗੇ ਹੋ। ਤੇ ਇਹਦੇ ਵਿੱਚ ਸਾਡਾ ਮੇਨ ਮਕਸਦ ਇਹੀ ਹੁੰਦਾ ਕਿ ਕੋਈ ਮਾੜਾ ਅਨਸਰ ਤਾਂ ਨਹੀਂ ਹੈਗਾ, ਕਿਸੇ ਦੇ ਕੋਲ ਕੋਈ ਇਹੋ ਜਿਹੀ ਚੀਜ਼ ਤੇ ਨਹੀਂ ਜਿੱਥੋਂ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈਗਾ। ਜਾਂ ਮੰਨ ਲਓ ਕੋਈ ਪੁਆਇੰਟ ਹੈਗਾ ਸਾਡਾ ਜਿੱਥੇ ਟ੍ਰੈਫਿਕ ਦਾ ਸਮੂਥ ਫਲੋ ਨਹੀਂ ਚੱਲ ਰਿਹਾ ਹੈਗਾ, ਤਾਂ ਉੱਥੇ ਲਗਾਤਾਰ ਜਿਹੜਾ ਹੈਗਾ ਆਪਾਂ ਫਿਰ ਆਪਣੀ ਟ੍ਰੈਫਿਕ ਦੀ ਟੀਮ ਭੇਜ ਕਰਕੇ ਉੱਥੇ ਇੰਟਰਵੈਂਸ਼ਨ ਕਰਦੇ ਹਾਂ। ਹੁਣ ਫੋਰ ਐਗਜ਼ਾਮਪਲ ਉਹ ਵਹੀਕਲ ਆਪਣਾ ਖੜਿਆ ਹੋਇਆ ਸਾਨੂੰ ਦਿਖਾਈ ਦੇ ਰਿਹਾ ਹੈਗਾ ਤੇ ਸਾਡੇ ਵੱਲੋਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਕਿ ਇਸ ਵਹੀਕਲ ਨੂੰ ਇੱਥੇ ਪਾਸੇ ਕਰਾਇਆ ਜਾਵੇ ਤਾਂ ਜੋ ਪਬਲਿਕ ਨੂੰ ਜਿਹੜਾ ਹੈਗਾ ਇਨਕਨਵੀਨੀਅੰਸ ਕਾਜ਼ ਨਾ ਹੋਵੇ।
ਸੋ ਕਿਤੇ ਨਾ ਕਿਤੇ ਜੋ ਪ੍ਰਬੰਧ ਨੇ, ਉਹ ਚਾਹੇ ਪੁਲਿਸ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਚਾਹੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਇਸ ਵਕਤ ਜੋ ਪੁਲਿਸ ਵੱਲੋਂ ਪ੍ਰਬੰਧ ਨੇ, ਉਹ ਇੱਕ ਰੂਮ ਦੇ ਵਿੱਚ ਬੈਠ ਕੇ ਘੱਟੋ ਘੱਟ ਡੇਢ ਸੌ ਪੁਆਇੰਟ ਤੋਂ ਵੱਧ ਜੋ ਹੈ ਉਸ ਨੂੰ ਨੋਟਿਸ ਕੀਤਾ ਜਾ ਰਿਹਾ ਹੈ ਤੇ ਐਸਐਸਪੀ ਸਾਹਿਬ ਵੀ ਆਪ ਖੁਦ ਜਾ ਕੇ ਪੁਲਿਸ ਫੋਰਸ ਨੂੰ ਮੌਕੇ ਤੇ ਵੀ ਕੀਤਾ ਜਾ ਰਿਹਾ ਤੇ ਨਾਲ ਹੀ ਜੋ ਮਹਿਕਮੇ ਦੇ ਬੰਦੇ ਨੇ ਉਹ ਇਸ ਵੇਲੇ ਤੀਜੀ ਅੱਖ ਜਾਣੀ ਕਿ ਕੈਮਰੇ ਤੇ ਪੂਰੀ ਨਜ਼ਰ ਰੱਖ ਰਹੇ ਨੇ। ਸੋ ਤੁਹਾਡਾ ਬਚਣਾ, ਜੇ ਮਾੜੇ ਅਨਸਰਾਂ ਨੂੰ ਪੁਲਿਸ ਵੱਲੋਂ ਨਕੇਲ ਵੀ ਕੱਸੀ।